ਜਿਹੜਾ ਉਹ ਰੋੜਾ ਜਿਹੜਾ ਵੱਜਾ, ਤੁਹਾਡੇ ਸੱਟ ਲੱਗੀ ਆ, ਇਹਦਾ ਕੀ ਕਾਰਨ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰੇ ਘਰ ਵੱਲੋਂ ਧੱਕੇ ਨਾਲ ਪੈਪ ਪਵਾਇਆ ਕਰਦੇ ਸੀ ਉਹ ਸਰਪੰਚ ਨੂੰ ਕਹਿ ਕੇ। ਮੈਂ ਉਸ ਚੀਜ਼ ਦਾ ਵਿਰੋਧ ਕੀਤਾ ਤੇ ਮੇਰੇ ਨਾਲ ਲੜਨ ਪੈ ਗਏ। ਅੱਗੇ ਵੀ ਉਹਨਾਂ ਨੇ ਮੇਰੇ ਕਈ ਵਾਰ ਕੇਸ ਖਿਲਾਰੇ ਆ, ਕਈ ਵਾਰ ਮੇਰੇ ਹੱਥੀਂ ਪੈ ਗਏ ਆ, ਪਰਚਾ ਕਰਾ ਦਿੰਦੇ, ਕਿਉਂਕਿ ਮੈਂ ਇੱਕ ਪਿੱਛੋਂ ਹਿੰਦੂ ਫੈਮਿਲੀ ਤੋਂ ਆ। ਸਿੰਘ ਸੱਜ ਕੇ ਆਪਣਾ ਪ੍ਰਚਾਰ ਕਰਕੇ ਆਪਣਾ ਪਰਿਵਾਰ ਪਾਲਦਾ ਪਿਆ। ਉਹ ਛੋਟੀ ਛੋਟੀ ਗੱਲ ਤੋਂ ਰੰਜਿਸ਼ ਬਾਜ਼ੀ ਰੱਖ ਕੇ ਮੇਰੇ ਨਾਲ ਹਮੇਸ਼ਾ ਹੀ ਲੜਦੇ ਆਏ ਆ। ਅੱਜ ਵੀ ਉਹਨਾਂ ਨੇ ਮੇਰੇ ਕੇਸ ਪੁੱਟੇ, ਵਾਲ ਵੀ ਮੇਰੇ, ਪੱਗ ਖਿਲਾਰ ਦਿੱਤੀ, ਨਾਲੀ 'ਚ ਸੁੱਟੀ ਤੇ ਮੇਰੇ ਸਿਰ ਦੇ ਵਿੱਚ ਰੋੜੇ ਮਾਰੇ ਆ। ਮੇਰੇ ਕੋਲ ਬੋਲਿਆ ਨਹੀਂ ਜਾਇਆ ਕਰਦਾ।
ਕਿਹੜੀ ਜਗ੍ਹਾ ਤੁਹਾਡੇ ਲੱਗੀ ਸੱਟ, ਦਿਖਾਓ ਜਰਾ।
ਮੇਰੇ ਸਿਰ ਦੇ ਵਿੱਚ ਇਹ ਸੁੱਜ ਗਿਆ, ਮੇਰਾ ਸਿਰ ਸੁੰਨ ਹੋਇਆ ਪਿਆ ਇੱਥੇ, ਮੇਰੀ ਅੱਖ ਤੇ, ਮੇਰੀ ਬਾਂਹ ਤੇ ਵੀ ਲੱਗੀ ਹੋਈ ਆ।
ਕੀ ਚਾਹੁੰਦੇ ਤੁਸੀਂ ਮਤਲਬ?
ਮੈਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਪਰ ਉਹ ਹੋ ਨਹੀਂ ਰਹੀ, ਕਿਉਂਕਿ ਇਹਨਾਂ ਦਾ ਇੱਕ ਰਿਸ਼ਤੇਦਾਰ ਹੈ, SMO ਲੱਗਾ ਸਿੰਘੋਵਾਲ ਦੇ ਵਿੱਚ। ਉਹਨਾਂ ਨੇ ਪੈਸੇ ਦੇ ਜ਼ੋਰ ਨਾਲ ਮੈਨੂੰ ਉੱਥੇ ਕੋਈ ਪੁੱਛਣ ਵੀ ਨਹੀਂ ਦਿਆ ਕੋਈ।
ਕਿਹੜਾ ਪਿੰਡ, ਕਿਹੜਾ ਤੁਹਾਡਾ?
ਪਿੰਡ ਬਰਿਆਰ।
ਤੇ ਕੀ ਨਾਂ ਜਿਹਨਾਂ ਨੇ ਤੁਹਾਡੇ, ਮਤਲਬ ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਸੰਦੀਪ ਸਿੰਘ।
ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਨਾਂ ਕੀ ਹੈ?
ਬਬਲੂ ਆ, ਦਰਸ਼ਨ ਸਿੰਘ ਬਬਲੂ, ਸਨ ਆਫ ਜੋਗਿੰਦਰਪਾਲ।
ਅੱਛਾ, ਤੁਸੀਂ ਚਾਹੁੰਦੇ ਵੀ ਹੁਣ ਮਤਲਬ ਇਨਸਾਫ ਮਿਲੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਹਾਂ, ਯਦਿ ਜੇ ਨਾ ਉਹਦੇ ਤੇ ਪਰਚਾ ਕੀਤਾ ਤੇ ਮੈਂ ਟ੍ਰੀਟਮੈਂਟ ਲੈਣ ਤੋਂ ਇਨਕਾਰ ਕਰ ਦੇਣਾ। ਭਾਵੇਂ ਜੋ ਮਰਜ਼ੀ ਮੈਨੂੰ ਹੋ ਜਾਏ, ਭਾਵੇਂ ਮੇਰੇ ਬੱਚੇ ਰੋਲਣ। ਤੁਸੀਂ ਮੇਰੇ ਬੱਚਿਆਂ ਨੂੰ ਪੁੱਛ ਕੇ ਵੇਖ ਲਓ, ਉਹਨੇ ਕਿੱਦਾਂ ਮੇਰੇ ਰੋੜਾ ਮਾਰਿਆ, ਕਿਸ ਤਰ੍ਹਾਂ ਉਹਨੇ ਮੇਰੇ ਵਾਲ ਪੁੱਟੇ, ਕਿਸ ਤਰ੍ਹਾਂ ਮੇਰਾ ਕੰਘਾ ਤੋੜ ਦਿੱਤਾ ਉਹਨੇ, ਨਾਲੀ ਦੇ ਵਿੱਚ ਸੁੱਟ ਦਿੱਤਾ।
ਠੀਕ।
ਪਾਪਾ ਨੇ ਰੋੜਾ ਮਾਰਿਆ ਸੀ।
ਕਿੰਨੇ?
ਬਬਲੂ ਨੇ।
ਕਿਉਂ ਮਾਰੇ ਸੀ?
ਮੈਨੂੰ ਨਹੀਂ ਪਤਾ।
ਸੰਦੀਪ ਸਿੰਘ ਨੂੰ ਕਿੰਨੀ ਤਰੀਕ ਦੀ ਗੱਲ ਆ ਭਾਈ ਸੰਦੀਪ ਸਿੰਘ ਜੀ, ਦੱਸਿਓ ਆਪ ਜੀ ਵੀ।
4 ਤਰੀਕ ਦੀ।
ਉੱਚੀ ਬੋਲੋ।
4 ਤਰੀਕ ਦੀ ਗੱਲ ਆ।
ਹਾਂਜੀ।
ਤੇ ਮੇਰੇ ਜਿਹੜਾ ਸ਼ਰੀਕਾ ਪਰਿਵਾਰ ਜਿਹੜਾ, ਮੈਂ ਜਦੋਂ ਦਾ ਅੰਮ੍ਰਿਤ ਛਕਿਆ, ਮੈਨੂੰ ਤੰਗ ਪਰੇਸ਼ਾਨ ਕਰਦੇ ਆ। ਤੇ 4 ਤਰੀਕ ਮੇਰੇ ਹੱਥੀਂ ਪਏ, ਦਸਤਾਰਾਂ ਦੀ ਬੇਅਦਬੀ ਕੀਤੀ, ਕੰਘਾ ਤੋੜਤਾ, ਸਿਰ 'ਚ ਇੱਟਾਂ ਮਾਰੀਆਂ। ਡਾਕਟਰ ਦੀ ਰਿਪੋਰਟ ਇਹ ਕਹਿੰਦੀ ਹੈ ਵੀ ਸਿਰ 'ਚ ਖੂਨ ਜੰਮਿਆ, ਜਿਹਨਾਂ ਚੱਕਰ ਬੜੇ ਆਉਂਦੇ ਆ, ਘਬਰਾਹਟ ਬੜੀ ਹੁੰਦੀ ਹੈ, ਬੋਲਿਆ ਨਹੀਂ ਜਾਂਦਾ ਜ਼ਿਆਦਾ, ਪੁੜਪੁੜੀਆਂ ਦਰਦ ਕਰਦੀਆਂ।
ਉਹ ਕਿੰਨੇ ਜਣੇ ਜਿਹਨਾਂ ਨੇ ਕੁੱਟਿਆ ਤੁਹਾਨੂੰ?
ਉਹ ਦੋ ਜਣੇ ਸੀ।
ਹਾਂਜੀ?
ਦੋ ਜਣੇ, ਸਿਰ 'ਚ ਪੈਂਟ ਸੱਟੀ, ਉਹਨੇ ਇੱਟ ਮਾਰ ਦਿੱਤੀ ਸਿਰ ਦੇ ਵਿੱਚ। ਤੇ ਉਦੋਂ ਹੀ ਪਿਆ ਜਦੋਂ ਮੇਰੇ ਕੁਛ ਵੀ ਨਹੀਂ ਸੀ।
ਠੀਕ। ਆਪ ਖੁਦ ਤੁਸੀਂ ਕਾਰਵਾਈ ਕਰ ਦੇਣੀ ਆ। ਅਸੀਂ ਨਹੀਂ ਚਾਹੁੰਦੇ ਕਿ ਆਣ ਕੇ ਇੱਥੇ ਲਾਲਾ ਲਾਲਾ ਕਰੀਏ, ਪੁਲਿਸ ਪ੍ਰਸ਼ਾਸਨ ਮੁਰਦਾਬਾਦ ਕਰੀਏ, ਪੰਜਾਬ ਸਰਕਾਰ ਮੁਰਦਾਬਾਦ ਕਰੀਏ। ਨਹੀਂ, ਅਸੀਂ ਨਹੀਂ ਕਰਨਾ ਚਾਹੁੰਦੇ। ਤੁਸੀਂ ਸਾਡੇ ਕੋਲ ਕਰਾਉਣਾ ਜਾਪਦਾ, ਕਿਉਂਕਿ ਅਸੀਂ ਨਹੀਂ ਕਰਨਾ ਚਾਹੁੰਦੇ। ਜੇਕਰ ਤੁਸੀਂ ਸੰਦੀਪ ਸਿੰਘ ਦੇ, ਕਿਉਂਕਿ ਇਹਦੇ ਸਿਰ 'ਚ ਸੱਟਾਂ ਨੇ, ਖੂਨ ਜੰਮਿਆ ਹੋਇਆ, ਇਹ ਬੇਹੋਸ਼ੀ ਹਾਲਤ ਦੇ ਵਿੱਚ ਇਹਦੀ ਸਿੰਘਣੀ ਜਿਹੜੀ ਉਹ ਇਹਨੂੰ ਲੈ ਕਰਕੇ ਹਸਪੀਟਲ ਇੱਥੇ ਪਹੁੰਚੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜੇਕਰ ਇਦਾਂ ਪੰਜਾਬ ਪੁਲਿਸ ਕਰਦੀ ਰਹੀ ਤੇ ਇਹ ਫਿਰ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਪੰਜਾਬ SHO ਜਿਹੜਾ ਇੱਥੇ, ਅੱਜ ਵੀ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਹੈ। ਮੈਂ 9 ਵਜੇ ਮੈਂ ਬਾਹਰ ਵਾਂ, ਮੈਂ ਰੇਡ ਤੇ ਗਿਆ ਵਾਂ ਤੇ 9 ਵਜੇ ਮੈਂ ਆਉਣਾ। ਅਸੀਂ ਉਹਨਾਂ ਨੂੰ ਮਿਲਣਾ ਸੀ, ਮਿਲ ਕੇ ਪੁੱਛਣਗੇ ਕਿਉਂ ਨਹੀਂ ਕਾਰਵਾਈ ਕਰ ਰਹੇ। ਪਰ ਅੱਜ ਅਸੀਂ ਇਸ ਆਪਣੇ ਮੀਡੀਆ ਰਾਹੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਸਮਾਂ ਆਪ ਜੀ ਨੂੰ ਦੱਸਾਂਗੇ, ਉਸੇ ਦਿਨ ਹੀ SHO Dina ਨਗਰ ਦੇ ਥਾਣੇ ਅੱਗੇ ਆਪਾਂ ਜੋ ਆਪਣੇ ਕੋਲੋਂ ਹੋਇਆ ਫਿਰ ਕਰਕੇ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ, ਕਰਕੇ ਤੇ ਫਿਰ ਘਰਾਂ ਨੂੰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਦੀਪ ਸਿੰਘ ਉਹ ਆਮ ਤੇ ਮੇਰੀ ਬੇਨਤੀ ਹੈ ਸਿੱਖ ਕੌਮ ਨੂੰ ਕਿ ਜਥੇਬੰਦੀਆਂ ਨੂੰ ਕਿ ਭਾਈ ਸੰਦੀਪ ਸਿੰਘ ਜੀ, ਇਹ ਗਿਆਨੀ ਸਿੰਘ ਗੁਰਦਾਸਪੁਰ ਵੱਲੋਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਇਹ ਪਿੰਡ ਦੇ ਵਿੱਚ ਕੋਈ ਐਸਾ ਝਗੜਾ ਹੋਇਆ ਕਿ ਜਿਹਦੇ ਨਾਲ ਇਸ ਭਾਈ ਸੰਦੀਪ ਸਿੰਘ ਨੂੰ ਬਹੁਤ ਕੁੱਟਿਆ, ਸਿਰ ਦੇ ਵਿੱਚ ਇੱਟਾਂ ਰੋੜੇ ਵੀ ਬਹੁਤ ਮਾਰੇ। ਇਹ ਯਾਨੀ ਕਿ ਸਿਰ ਦੇ ਵਿੱਚ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਖੂਨ ਜੰਮਿਆ ਤੇ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ ਉਹਨਾਂ ਦੋਸ਼ੀਆਂ ਦੇ ਉੱਤੇ। ਤੇ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਕਿ ਭਲਕੇ ਇਹ ਨਾ ਕਹੋ ਕਿ ਸਾਡੇ ਥਾਣੇ ਅਗਾੜੀ ਆਣ ਕੇ ਤੁਸੀਂ ਕਿਉਂ ਬਹਿ ਗਏ ਜੇ, ਇਹ ਤੁਸੀਂ ਸਾਨੂੰ ਬਿਠਾ ਰਿਹਾ ਕਿ ਗਿਆਨੀ ਸੰਦੀਪ ਸਿੰਘ ਵੱਲੋਂ ਜਿਹੜੀ ਬਣਦੀ ਉਹਨਾਂ ਬੰਦਿਆਂ ਦੇ ਉੱਤੇ, ਦੋਸ਼ੀਆਂ ਤੇ ਕਾਰਵਾਈ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।